ਪੰਜਾਬ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਅਗਵਾਈ ਦੇ ਵਿੱਚ ਸਵੱਛ ਭਾਰਤ ਮਿਸ਼ਨ ਅਭਿਆਨ ਦੇ ਤਹਿਤ ਗਿੱਲਾ ਅਤੇ ਸੁੱਕਾ ਕੂੜਾ ਅਲੱਗ ਕਰਨ ਵਾਲੇ ਤਿੰਨ ਕੰਪੈਕਟਰ ਉਦਘਾਟਨ ਕੀਤਾ ਗਿਆ। ਭਾਰਤ ਭੂਸ਼ਣ ਆਸ਼ੂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ, ਲੁਧਿਆਣਾ ਨੂੰ ਸਵੱਛ ਬਣਾਉਣ ਵਾਸਤੇ ਦੋ ਪੜਾਅ ਦੇ ਤਿੰਨ ਕੰਪੈਕਟਰ ਹਨ ਜੋ ਰਿਸ਼ੀ ਨਗਰ ਵਿਖੇ ਲਗਾਏ ਗਏ ਸਨ। ਭਾਰਤ ਭੂਸ਼ਣ ਆਸ਼ੂ ਨੇ ਕਿਹਾ, ਆਉਣ ਵਾਲੇ ਸਮੇਂ ਦੇ ਵਿੱਚ ਲੁਧਿਆਣਾ ਸ਼ਹਿਰ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਕੰਪੈਕਟਰ ਲਗਾਏ ਜਾਣਗੇ ਅਤੇ ਕਿਸਾਨੀ ਮੁੱਦੇ ਤੇ ਗੱਲ ਕਰਦੇ ਹੋਏ ਭਾਰਤ ਭੂਸ਼ਣ ਆਸ਼ੂ ਨੇ ਕਿਹਾ ਕਿ ਨਰਿੰਦਰ ਮੋਦੀ ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਨੇ ਅਤੇ ਪ੍ਰਧਾਨ ਮੰਤਰੀ ਮੋਦੀ ਨੂੰ ਕਿਸਾਨਾਂ ਦੀ ਗੱਲ ਸੁਣ ਕੇ ਉਹਨਾਂ ਦੀ ਮੁਸ਼ਕਲਾਂ ਨੂੰ ਜਲਦ ਤੋਂ ਜਲਦ ਹੱਲ ਕਰਨੀਆਂ ਚਾਹੀਦੀਆਂ ਨੇ।
ਬਹੁਤ ਪ੍ਰੋਜੈਕਟ ਚੱਲ ਰਹੇ ਨੇ ਸਮਾਰਟ ਸਿਟੀ ਦੇ ਅੰਦਰ, ਜਾਂ ਕਾਰਪੋਰੇਸ਼ਨ ਜਾਂ ਟਰਸਟ, ਸਾਰਿਆਂ ਨੂੰ ਇਕੱਠਿਆਂ ਕਰਕੇ ਅਸੀਂ ਸੋਚੀਏ, ਆਰਓਬੀ, ਆਰਯੂਬੀ ਪੱਖੋਵਾਲ ਰੋਡ ਤੇ ਬਣਦਾ ਪਿਆ ਸਵਾ ਸੌ ਕਰੋੜ ਦੀ ਲਾਗਤ ਨਾਲ। ਕੰਪੈਕਟਰਸ ਨੇ ਨੌ ਕੰਪੈਕਟਰ, ਇਹ ਸਾਰੇ ਟਰਸਟ ਦੇ ਐਫਰਟ ਨਾਲ ਬਣਦੇ ਪਏ ਨੇ। ਤਕਰੀਬਨ ਇਹ ਬਾਰਾਂ ਤੇਰਾਂ ਕਰੋੜ ਦੇ ਇਹ ਪ੍ਰੋਜੈਕਟ ਨੇ। ਸਿੱਧਵਾਂ ਵਾਟਰ ਫਰੰਟ ਤੇ ਬਣਦਾ ਪਿਆ, ਜਿਹੜੀ ਸੀਵਰੇਜ ਦੀ ਅੰਦਰ ਲਾਈਨਿੰਗ ਹੈ, ਉਹਦੇ ਪ੍ਰੋਜੈਕਟ ਚੱਲਦੇ ਪਏ ਨੇ। ਚੌਵੀ ਇੰਟੂ ਸੱਤ ਵਾਟਰ ਸਪਲਾਈ, ਉਹਦੇ ਪ੍ਰੋਜੈਕਟ ਚੱਲਦੇ ਪਏ ਨੇ। ਸਾਰੇ ਸਰਕਾਰੀ ਬਿਲਡਿੰਗਾਂ ਔਰ ਸਕੂਲਾਂ ਨੂੰ ਸੋਲਰਾਈਜ਼ ਕੀਤਾ ਜਾ ਚੁੱਕਿਆ, ਉੱਪਰ ਕਾਲਜਾਂ ਦੇ ਉੱਤੇ ਵੀ ਸੋਲਰ ਪ੍ਰੋਜੈਕਟ ਲੱਗ ਗਏ ਹੈ। ਸਾਰੀਆਂ ਸੜਕਾਂ ਤੇ ਨਵੇਂ ਸਾਈਨ ਬੋਰਡ ਲਗਾ ਦਿੱਤੇ ਗਏ ਹੈ। ਆਈ ਟ੍ਰਿਪਲ ਸੀ ਚਾਲੂ ਹੋਣ ਵਾਲਾ, ਸੇਫ ਸਿਟੀ ਪ੍ਰੋਜੈਕਟ ਸਾਡਾ ਉਹ ਸ਼ੁਰੂ ਹੋਣ ਵਾਲਾ। ਬਹੁਤ ਐਨ ਨੰਬਰਸ ਆਫ ਪ੍ਰੋਜੈਕਟਸ ਨੇ ਜਿਹੜੇ ਚੱਲਦੇ ਆ। ਸਮਾਰਟ ਸਕੂਲਸ ਬਣਾ ਦਿੱਤੇ ਗਏ ਸਾਰੇ, ਉਹ ਵੀ ਸਮਾਰਟ ਸਿਟੀ ਦੇ ਪੈਸਿਆਂ ਚੋਂ। ਸਾਰੇ ਤਕਰੀਬਨ ਮਿਊਨਿਸਪਲ ਲਿਮਟ ਦੇ ਅੰਦਰ ਇੱਕ ਸੌ ਸੈਂਤੀ ਸਕੂਲ ਸੀ ਜਿਹਦੇ ਕਲਾਸਰੂਮ ਸਮਾਰਟ ਕਲਾਸਰੂਮ ਬਣਾ ਦਿੱਤੇ ਗਏ ਨੇ।
ਮੈਂ ਗੁਰਮੀਤ ਸਿੰਘ ਸ਼ੇਰੀ, ਵਾਈਸ ਪ੍ਰੈਜ਼ੀਡੈਂਟ ਕਾਂਗਰਸ ਕਮੇਟੀ ਦਾ, ਮੈਂ ਧੰਨਵਾਦ ਕਰਦਾ ਅੱਜ ਮੰਤਰੀ ਸਾਹਿਬ ਆਸ਼ੂ ਆਸ਼ੂ ਜੀ ਦਾ ਤੇ ਆਪਣੇ ਮੇਅਰ ਸਾਹਿਬ ਬਲਕਾਰ ਜੀ ਦਾ। ਉਹਨਾਂ ਨੇ ਉਹਨਾਂ ਦੇ ਸਾਰੇ ਸਿਸਟਮ ਨਾਲ ਅੱਜ ਇਹ ਬਣਿਆ ਹੈ ਔਰ ਇਹ ਰਿਸ਼ੀ ਨਗਰ ਦੇ ਵਿੱਚ ਇੰਨੀ ਕੁ ਡਿਵੈਲਪਮੈਂਟ ਹੋਏਗੀ, ਇੰਨੀ ਕੁ ਅੱਗੇ ਹੋ ਰਹੀ ਹੈ ਤੇ ਹੋਏਗੀ।
ਅਸੀਂ ਆਲਰੇਡੀ ਇਸ ਜਿਹੜਾ ਕਲੀਨ ਇੰਡੀਆ ਮਿਸ਼ਨ ਹੈ, ਮੋਦੀ ਜੀ ਦੁਆਰਾ ਲਿਖਿਆ ਗਿਆ ਸੀਗਾ, ਅਸੀਂ ਇਹਦੇ ਨਾਲ ਤਕਰੀਬਨ ਦਸ ਸਾਲ ਤੋਂ ਇਸ ਟਾਈਮ ਸਾਨੂੰ ਜੁੜਿਆਂ ਨੂੰ ਹੋ ਚੁੱਕੇ ਨੇ ਔਰ ਇਹਦੇ ਵਿੱਚ ਅਸੀਂ ਨਵੀਂ ਨਵੀਂ ਟੈਕਨੋਲੋਜੀ ਨੂੰ ਦੂਸਰੇ ਮੁਲਕਾਂ ਤੋਂ ਲਿਆ ਕੇ ਹਿੰਦੁਸਤਾਨ ਵਿੱਚ ਅਸੀਂ ਕਿਵੇਂ ਅਡੋਪਟ ਕਰ ਸਕਦੇ ਹਾਂ, ਇੱਥੋਂ ਦੇ এনवायरमेंਟ ਦੇ ਹਿਸਾਬ ਨਾਲ ਕਿਵੇਂ ਸੈੱਟ ਕਰ ਸਕਦੇ ਹਾਂ, ਉਹਨੂੰ ਅਸੀਂ ਕਲੈਬ ਕਰਕੇ, ਸਮਝ ਕੇ ਅਸੀਂ ਮਸ਼ੀਨਾਂ ਡਿਜ਼ਾਈਨ ਕਰਦੇ ਹਾਂ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z News.